ਆਪਣਾ ਖਰਚਾ ਪਾਣੀ ਚਲਾਉਣ ਲਈ ਮਾਤਾ ਜੀ ਵੱਲੋਂ ਇੱਥੇ ਲੁਧਿਆਣਾ ਦੇ ਵਿੱਚ ਰੇਹੜੀ ਲਗਾਈ ਜਾਂਦੀ ਹੈ, ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਸਾਰਾ ਕੁਝ ਆਪਣੇ ਹੱਥੀਂ ਬਣਾਉਂਦੇ ਹੋ?
ਹਾਂਜੀ, ਸਾਰਾ ਆਪਣੇ ਹੱਥੀਂ ਬਣਾਉਂਦੀ ਹਾਂ। ਫੈਮਿਲੀ ਵਿੱਚ ਮੈਂ ਇਕੱਲੀ ਹਾਂ, ਹਸਬੈਂਡ ਵੀ ਨਹੀਂ ਹੈ, ਮੇਰਾ ਬੇਟਾ ਵੀ ਨਹੀਂ ਹੈ, ਬੇਟੀ ਹੈ, ਮੈਰਿਡ ਹੈ, ਅਲੱਗ ਰਹਿੰਦੀ ਹੈ।
ਧੀ ਵੀ ਨਹੀਂ ਪੁੱਛਦੀ?
ਨਹੀਂ ਪੁੱਛਦੀ, ਹਾਂਜੀ।
ਕਿਉਂ, ਕੀ ਹੋ ਗਿਆ ਇੱਦਾਂ ਦਾ?
ਬਸ ਉਹਦਾ ਮਰਜ਼ੀ, ਆਪਣੇ ਮਸਤ ਰਹਿੰਦੇ ਹੋ। ਮੈਨੂੰ ਨਾ ਮੇਰਾ ਦੁੱਖ ਸੁੱਖ ਦੇਖਦੇ ਆ, ਨਾ ਮੈਨੂੰ ਉਹਨਾਂ ਦਾ ਕੋਈ ਸੁੱਖ ਹੈ, ਨਾ ਮੈਂ ਉਹਨਾਂ ਤੋਂ ਕੁਝ ਕੱਪੜਾ, ਜੁੱਤੀ, ਕੱਪੜਾ ਜਾਂ ਕੋਈ ਪੈਸਾ ਕੁਝ ਵੀ ਨਹੀਂ ਉਹਨਾਂ ਤੋਂ ਲੈਂਦੀ, ਬਲਕਿ ਮੈਂ ਉਹਨਾਂ ਦੀ ਹੈਲਪ ਕਰਦੀ ਸੀ। ਉਹਨਾਂ ਨੇ ਮੈਨੂੰ ਆਪਣੇ ਤੇ ਬੋਝ ਸਮਝਿਆ। ਨਾ ਮੇਰਾ ਬ੍ਰਦਰ ਸੀ ਇੱਕ, ਮੇਰਾ ਬਹੁਤ ਕਾਫੀ ਹੈਲਪ ਕਰਦਾ ਸੀ। ਮੇਰੇ ਬ੍ਰਦਰ ਨੂੰ ਸਾਲ ਹੋ ਗਿਆ ਪੂਰੇ ਹੋਏ ਨੂੰ। ਹੁਣ ਸਾਡੀ ਭਰਜਾਈਆਂ, ਉਹ ਸਾਡੇ ਨਾਲ ਬੋਲਚਾਲ ਨਹੀਂ ਹੈ ਸਾਡੀ।
ਅੱਜ ਲੱਗਦਾ ਹੈ ਕਿ ਘਰ ਵਾਲਾ ਨਹੀਂ ਗਾ, ਇੱਕ ਧੀ ਸੀ, ਉਹਨੇ ਵੀ ਪੁੱਛਣਾ ਛੱਡ।
ਨਹੀਂ, ਮੈਨੂੰ ਕੋਈ ਮਹਿਸੂਸ ਨਹੀਂ ਹੁੰਦਾ।
ਨਹੀਂ ਹੁੰਦਾ? ਹੁਣ ਸਟਰੋਂਗ ਹੋ ਗਏ ਹੋ?
ਨਹੀਂ ਮਹਿਸੂਸ, ਬਹੁਤ ਜ਼ਿਆਦਾ। ਪਰਮਾਤਮਾ ਦੀ ਮਿਹਰ ਹੈ ਜੀ ਮੇਰੇ ਉੱਪਰ, ਮੈਨੂੰ ਉਹਦਾ ਹੀ ਆਸਰਾ ਹੈ ਬਸ, ਉਹਨੇ ਮੈਨੂੰ ਹਿੰਮਤ ਦਿੱਤੀ ਹੋਈ ਹੈ।
ਘਰ ਦੇ ਹੱਥ ਦਾ ਸਵਾਦ ਹੈ, ਕੜੀ ਹੈ, ਆਲੂ ਬੈਂਗਨ, ਰੋਟੀ, ਚਾਵਲ ਵੀ ਹੈ ਮਾਤਾ ਜੀ ਕੋਲ, ਰਾਜਮਾ ਵੀ ਹੈ, ਨਾਲ ਪਿਆਜ਼ ਤੇ ਚਟਨੀ ਵੀ ਦਿੰਦੇ ਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਅੱਜ ਇੱਕ ਬਹੁਤ ਹੀ ਭਾਵੁਕ ਤਸਵੀਰ ਵੀ ਤੁਹਾਨੂੰ ਦਿਖਾਉਣ ਜਾ ਰਿਹਾ, ਉੱਥੇ ਇੱਕ ਬਹੁਤ ਹੀ ਇਮੋਸ਼ਨਲ ਤਸਵੀਰ ਵੀ ਹੈ, ਜਿੱਥੇ ਲੁਧਿਆਣਾ ਵਿੱਚ ਇੱਕ ਮਾਤਾ ਜੀ ਵੱਲੋਂ ਰੇਹੜੀ ਲਗਾਈ ਜਾਂਦੀ ਹੈ ਆਪਣਾ ਖਰਚਾ ਪਾਣੀ ਚਲਾਉਣ ਲਈ। ਮਾਤਾ ਜੀ ਵੱਲੋਂ ਇੱਥੇ ਲੁਧਿਆਣਾ ਦੇ ਵਿੱਚ ਰੇਹੜੀ ਲਗਾਈ ਜਾਂਦੀ ਹੈ, ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਮਾਤਾ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ, ਇਹੋ ਜਿਹੇ ਕੀ ਹਾਲਾਤ ਹੋ ਗਏ ਕਿ ਮਾਤਾ ਜੀ ਨੂੰ ਇੱਥੇ ਰੇਹੜੀ ਲਗਾਣੀ ਪੈ ਗਈ, ਉਹ ਵੀ ਬਜ਼ੁਰਗ ਮਾਤਾ ਜੀ ਨੂੰ। ਤਾਂ ਮਾਤਾ ਜੀ, ਕਿੰਨਾ ਟਾਈਮ ਹੋ ਗਿਆ ਇੱਥੇ ਰੇਹੜੀ ਲਗਾਉਂਦੇ ਨੂੰ?
ਮੈਨੂੰ 3 ਮਹੀਨੇ ਹੋ ਗਏ।
ਨਹੀਂ, ਇਹੋ ਜਿਹੇ ਕੀ ਹਾਲਾਤ ਬਣ ਗਏ ਸੀ ਕਿ ਤੁਸੀਂ ਸੜਕਾਂ ਉੱਤੇ ਰੇਹੜੀ ਲਾਉਣ ਨੂੰ ਮਜਬੂਰ ਹੋ?
ਦੇਖੋ ਜੀ, ਮੈਨੂੰ ਕੋਈ ਇੱਦਾਂ ਦਾ ਨਹੀਂ ਹੈਗਾ ਸੀ ਕਿ ਮੈਂ ਸ਼ਰਮ ਕਰਦੀ ਹਾਂ, ਮਜਬੂਰ ਵੀ ਨਹੀਂ ਹੈ ਕਿ ਮੈਨੂੰ ਸ਼ੌਂਕ ਸੀ ਖਾਣਾ ਬਣਾਉਣ ਦਾ। ਜਦ ਮੈਂ ਦੇਖਿਆ ਸਾਰੇ ਲੋਕ ਲਗਾ ਰਹੇ ਸਾਰੀ ਜਗ੍ਹਾ ਪੰਜਾਬੀ, ਕਈ ਜਗ੍ਹਾ 'ਤੇ ਮੈਂ ਦੇਖਿਆ, ਮੈਨੂੰ ਵੀ ਸ਼ੌਂਕ ਆਇਆ, ਇਸ ਕਰਕੇ ਮੈਂ ਲਗਾਈ ਹੈ। ਔਰ ਮੈਨੂੰ ਘਰ ਦਾ ਖਾਣਾ ਬਣਾਉਣ ਦੀ ਵੈਸੇ ਵੀ ਸ਼ੌਂਕ ਸੀਗਾ।
ਆ ਤੁਸੀਂ ਆਪ ਤਿਆਰ ਕਰਦੇ ਹੋ ਸਾਰੀ ਰੋਟੀ?
ਹਾਂਜੀ, ਮੈਂ ਸਾਰਾ ਕੁਛ ਆਪ ਹੀ ਤਿਆਰ ਕਰਦੀ ਹਾਂ।
ਇੱਕ ਨਾ ਕਹਿੰਦੇ ਆ ਮਾਂ ਦੇ ਹੱਥ 'ਚ ਵੈਸੇ ਹੀ ਬੜੀ ਬਰਕਤ ਹੁੰਦੀ ਹੈ, ਕਿ ਲੋਕੀ ਪਸੰਦ ਕਰਦੇ ਆ ਤੁਹਾਡੀ ਰੋਟੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕੋਈ ਕੰਪਲੀਮੈਂਟ ਵੀ ਦਿੰਦਾ ਕਿ?
ਹਾਂਜੀ।
ਕੌਣ ਹੈ ਫੈਮਿਲੀ ਵਿੱਚ?
ਫੈਮਿਲੀ ਵਿੱਚ ਮੈਂ ਇਕੱਲੀ ਹਾਂ।
ਨਹੀਂ, ਕੋਈ ਹਸਬੈਂਡ, ਬੱਚੇ ਸੀਗੇ?
ਨਹੀਂ, ਹਸਬੈਂਡ ਵੀ ਨਹੀਂ ਹੈ, ਮੇਰਾ ਬੇਟਾ ਵੀ ਨਹੀਂ ਹੈ, ਬੇਟੀ ਹੈ, ਮੈਰਿਡ ਹੈ, ਅਲੱਗ ਰਹਿੰਦੀ ਹੈ।
ਨਹੀਂ, ਬੇਟੀ ਜਿਵੇਂ ਅਲੱਗ, ਬੇਟੀ ਕਹਿੰਦੀ ਹੈ ਕਿ ਮੰਮਾ ਤੁਸੀਂ ਰੇਹੜੀ ਨਹੀਂ ਲਗਾਣੀ?
ਨਹੀਂ ਜੀ, ਬੇਟੀ ਦਾ ਮੇਰੇ ਨਾਲ ਕੋਈ ਲਿੰਕ ਨਹੀਂ ਹੈਗਾ।
ਅੱਛਾ, ਉਹ ਬੁਲਾਉਂਦੇ ਹੀ ਨਹੀਂ?
ਨਹੀਂ ਜੀ।
ਕਿਉਂ, ਜਿਵੇਂ ਤੁਹਾਡੇ ਹਸਬੈਂਡ ਵੀ ਨਹੀਂ ਗੇ, ਪੁੱਤਰ ਵੀ ਨਹੀਂ ਗਾ, ਅੱਗੋਂ ਧੀ ਵੀ ਨਹੀਂ ਪੁੱਛਦੀ?
ਨਹੀਂ ਪੁੱਛਦੀ, ਹਾਂਜੀ।
ਕਿਉਂ, ਕੀ ਹੋ ਗਿਆ ਇੱਦਾਂ ਦਾ?
ਬਸ ਉਹਦਾ ਮਰਜ਼ੀ, ਆਪਣੇ ਮਸਤ ਰਹਿੰਦੇ ਹੋ। ਮੇਰੇ ਨਾਲ ਵੈਸੇ ਤਾਂ ਪਹਿਲਾਂ ਮੇਰੇ ਮਕਾਨ 'ਚ ਰਹਿੰਦੇ ਸੀ, ਹੁਣ ਅਲੱਗ ਕਰ ਦਿੱਤੇ।
ਫਿਰ ਅੱਛਾ।
ਮੈਨੂੰ ਨਾ ਮੇਰਾ ਦੁੱਖ ਸੁੱਖ ਦੇਖਦੇ ਆ, ਨਾ ਮੈਨੂੰ ਉਹਨਾਂ ਦਾ ਕੋਈ ਸੁੱਖ ਹੈ, ਨਾ ਮੈਂ ਉਹਨਾਂ ਤੋਂ ਕੁਛ ਕੱਪੜਾ, ਜੁੱਤੀ, ਕੱਪੜਾ ਜਾਂ ਕੋਈ ਪੈਸਾ ਕੁਛ ਵੀ ਨਹੀਂ ਉਹਨਾਂ ਤੋਂ ਲੈਂਦੀ, ਬਲਕਿ ਮੈਂ ਉਹਨਾਂ ਦੀ ਹੈਲਪ ਕਰਦੀ ਸੀ।
ਹੂੰ।
ਉਹਨਾਂ ਨੇ ਮੈਨੂੰ ਆਪਣੇ ਤੇ ਬੋਝ ਸਮਝਿਆ, ਜਿਸ ਤਰ੍ਹਾਂ ਕਰਕੇ ਇਸ ਤਰ੍ਹਾਂ ਕਰਕੇ ਮੇਰਾ ਘਰ ਕੋਈ ਕੰਮ ਵੀ ਨਹੀਂ ਮੇਰੇ ਨਾਲ ਕਰਵਾਉਂਦੇ। ਉਹ ਮੇਰੇ ਨਾਲ 6-6 ਮਹੀਨੇ ਬੋਲਦੇ ਵੀ ਨਹੀਂ ਆ। ਫਿਰ ਮੈਂ ਇਸ ਕਰਕੇ ਅਲੱਗ ਕਰ ਦਿੱਤਾ।
ਅੱਛਾ, ਉਹਨਾਂ ਨੂੰ ਪਤਾ ਕਿ ਤੁਸੀਂ ਰੇਹੜੀ ਲਗਾਉਂਦੇ ਹੋ ਇੱਥੇ?
ਹਾਂਜੀ ਹਾਂਜੀ, ਉਦੋਂ ਘਰੇ ਸੀ ਜਦੋਂ ਮੈਂ ਲਗਾਉਂਦੀ ਸੀ, ਘਰ 'ਚ ਹੀ ਰਹਿੰਦੇ ਸੀ।
ਅੱਛਾ, ਏਦਾਂ ਉਹਨਾਂ ਨੇ ਰੋਕਿਆ ਤਾਂ ਨਹੀਂ ਕਿ ਨਹੀਂ ਰੇ ਲਗਾਣੀ?
ਨਹੀਂ ਜੀ ਨਹੀਂ, ਮੈਨੂੰ ਨਹੀਂ ਰੋਕਿਆ। ਮੈਂ ਆਪਣੀ ਮਰਜ਼ੀ ਨਾਲ ਲਗਾਈ, ਆਪਣੇ ਖਰਚੇ ਤੇ ਲਗਾਈ ਹੈ। ਮੈਂ ਕਿਸੇ ਕੋਲ ਕੋਈ ਹੈਲਪ ਨਹੀਂ ਲਈ ਹੈਗੀ।
ਮਾਤਾ ਜੀ, ਇਕੱਲੇ ਰਹਿਣਾ ਔਖਾ ਨਹੀਂ ਲੱਗਦਾ ਅੱਜ ਦੇ ਟਾਈਮ 'ਚ?
ਨਹੀਂ, ਮੈਨੂੰ ਕੋਈ ਔਖਾ ਨਹੀਂ ਲੱਗਦਾ।
ਹੂੰ।
ਸਾਰਾ ਦਿਨ ਮੇਰਾ ਟਾਈਮ ਇਹ 'ਚ ਹੀ ਪਾਸ ਹੋ ਜਾਂਦਾ। ਸਵੇਰ ਤੋਂ ਉੱਠਦੀ ਹਾਂ, 12 ਵਜੇ ਤੱਕ ਇਹਨੂੰ ਤਿਆਰ ਕਰਕੇ ਲੈ ਕੇ ਆਉਂਦੀ ਹਾਂ, ਫਿਰ ਮੇਰੇ 4 ਇੱਥੇ ਵੱਜ ਜਾਂਦੇ, ਫਿਰ ਜਾ ਕੇ ਫਿਰ ਇਹਦੀ ਤਿਆਰੀ ਕਰਨੀ ਹੁੰਦੀ ਹੈ, ਥੋੜ੍ਹਾ ਬਹੁਤਾ ਆਰਾਮ ਕਰਕੇ ਸਾਰੀ ਰਾਤ ਮੇਰੇ ਇਸ ਤਰ੍ਹਾਂ ਹੀ ਆਰਾਮ ਰਾਤ ਨੂੰ ਨਿਕਲ ਜਾਂਦੀ ਹੈ।
ਤੇ ਤੁਹਾਡੇ ਹਸਬੈਂਡ ਤੇ ਬੇਟੇ ਨੂੰ ਕੀ ਹੋਇਆ ਸੀ?
ਬੇਟਾ ਮੇਰਾ ਹੋਇਆ ਹੀ ਨਹੀਂ, ਬੇਟੀ ਇੱਕੋ ਹੀ ਹੈ ਮੇਰੀ।
ਅੱਛਾ ਜੀ।
ਹਾਂਜੀ, ਹਸਬੈਂਡ, ਹਾਂਜੀ, ਹਸਬੈਂਡ ਬਿਮਾਰ ਸੀ, ਆਫ ਹੋ ਗਏ।
ਅੱਛਾ, ਇੱਕ ਧੀ ਹੈ। ਕਿੰਨਾ ਟਾਈਮ ਹੋ ਗਿਆ ਉਹਨਾਂ ਦੀ ਡੈਥ?
ਹੋ ਗਏ 15-16 ਸਾਲ ਹੋ ਗਏ।
ਤੇ ਅੱਜ ਤੁਸੀਂ ਲੁਧਿਆਣਾ ਵਿੱਚ ਰੇਹੜੀ ਲਗਾ ਰਹੇ ਹੋ, ਇਸ ਤੋਂ ਪਹਿਲਾਂ ਕੀ ਕਰਦੇ ਸੀ?
ਪਹਿਲਾਂ ਮੈਂ ਘਰੇ ਹੀ ਰਹਿੰਦੀ ਸੀ, ਕੋਈ ਖਾਸ ਨਹੀਂ ਸੀਗਾ ਮੈਨੂੰ ਇੰਨਾ।
ਹੂੰ।
ਮੇਰਾ ਬ੍ਰਦਰ ਸੀ ਇੱਕ, ਮੇਰਾ ਬਹੁਤ ਕਾਫੀ ਹੈਲਪ ਕਰਦਾ ਸੀ। ਮੇਰੇ ਬ੍ਰਦਰ ਨੂੰ ਸਾਲ ਹੋ ਗਿਆ ਪੂਰੇ ਹੋਏ ਨੂੰ। ਹੁਣ ਸਾਡੀ ਭਰਜਾਈਆਂ ਉਹ ਸਾਡੇ ਨਾਲ ਬੋਲਚਾਲ ਨਹੀਂ ਹੈ ਸਾਡੀ ਉਹਨਾਂ ਦੇ ਨਾਲ।
ਅੱਛਾ,
ਉਹ ਸਾਨੂੰ ਨਹੀਂ ਚੰਗਾ ਸਮਝਦੀਆਂ ਕਿ ਆਉਣ। ਭਰਾ ਮੇਰਾ ਬਹੁਤ ਲੱਖਾਂ ਕਰੋੜਾਂਪਤੀ ਸੀਗਾ ਤੇ ਉਹਨਾਂ ਨੂੰ ਇਹ ਹੈ ਕਿ ਇਹ ਆਉਣਗੀਆਂ ਤਾਂ ਸਾਡੇ ਕੋਲੋਂ ਕੁਛ ਮੰਗਣ। ਅਸੀਂ ਮੰਗਦੇ ਨਹੀਂ ਕਿਸੇ ਕੋਲੋਂ ਵੀ, ਪਰ ਉਹ ਆਪਣੀ ਉਹਨਾਂ ਦੀ ਸੋਚ ਹੈ, ਆਪਣੇ ਪੇਕਿਆਂ ਨੂੰ ਵਾੜਦੀਆਂ, ਸਹੁਰਿਆਂ ਨੂੰ ਨਹੀਂ ਵਾੜਦੀਆਂ।
ਅੱਜ ਲੱਗਦਾ ਹੈ ਕਿ ਘਰ ਵਾਲਾ ਨਹੀਂ ਗਾ, ਇੱਕ ਧੀ ਸੀ, ਉਹਨੇ ਵੀ ਪੁੱਛਣਾ ਛੱਡ ਦਿੱਤਾ?
ਨਹੀਂ, ਮੈਨੂੰ ਕੋਈ ਮਹਿਸੂਸ ਨਹੀਂ ਹੁੰਦਾ।
ਨਹੀਂ ਹੁੰਦਾ? ਹੁਣ ਸਟਰੋਂਗ ਹੋ ਗਏ ਹੋ?
ਨਹੀਂ ਮਹਿਸੂਸ, ਬਹੁਤ ਜ਼ਿਆਦਾ।
ਲੱਗਦਾ ਹੈ ਹਾਲਾਤਾਂ ਨੇ ਸਟਰੋਂਗ ਕਰਤਾ?
ਹਾਂਜੀ ਹਾਂਜੀ
ਤੇ ਕੀ ਮੈਂ ਇੱਕ ਵਾਰੀ ਜ਼ਰੂਰ ਕਵਾਂਗੀ, ਕੀ ਕੀ ਤੁਸੀਂ ਵੇਚਦੇ ਹੋ, ਇੱਕ ਵਾਰੀ ਦਿਖਾ ਦਿਓ।
ਹਾਂਜੀ, ਇਹ ਚਾਵਲ ਹੈ ਦੇਖੋ ਜੀ, ਹੁਣ ਤਾਂ ਮੇਰੇ ਖਤਮ ਹੋਣ ਵਾਲੇ ਹੀ ਹੈ ਤਕਰੀਬਨ।
ਤੇ ਦੇਖ ਲਓ ਮਾਤਾ ਜੀ, ਚਾਵਲ ਹੈ ਇੱਥੇ। ਹੋਰ ਕੀ ਵੇਚਦੇ ਹੋ ਮਾਤਾ ਜੀ?
ਚਾਵਲ ਵੀ ਮੇਰੇ ਖਤਮ ਹੀ ਹੋਣ ਵਾਲੇ ਆ ਤਕਰੀਬਨ। ਰਾਜਮਾ ਹੈ।
ਸਾਰਾ ਕੁਝ ਆਪਣੇ ਹੱਥੀਂ ਬਣਾਉਂਦੇ ਹੋ?
ਹਾਂਜੀ, ਸਾਰਾ ਆਪਣਾ ਹੱਥੀਂ ਬਣਾਉਂਦੀ ਹਾਂ। ਰਾਜਮਾ ਹੈ, ਇਹ ਕੜੀ ਹੈ।
ਅੱਛਾ ਜੀ।
ਹਾਂਜੀ, ਪਕੌੜਿਆਂ ਵਾਲੀ। ਇਹ ਆਲੂ ਬੈਂਗਣ ਦੀ ਸਬਜ਼ੀ ਹੈ ਵੀ ਮੇਰੀ ਖਤਮ ਹੋਣ ਵਾਲੀ ਹੈ, ਬਿਲਕੁਲ ਥੋੜੀ ਜਿਹੀ ਰਹਿ ਗਈ ਹੈ। ਦਾਲ ਵੀ ਮੇਰੀ ਖਤਮ ਹੋ ਚੁੱਕੀ ਹੈ ਔਰ ਫੁਲਕੇ ਹੈ ਮੇਰੇ।
ਹੂੰ। ਮਾਤਾ ਜੀ, ਕਿੰਨੇ ਵਜੇ ਉੱਠਦੇ ਹੋ ਸਵੇਰੇ?
ਮੈਂ ਉੱਠਦੀ ਤਾਂ 4:30 ਵਜੇ, ਆਪਣਾ ਨਿਤਨੇਮ ਕਰਕੇ ਫਿਰ ਮੈਂ ਆਪਣਾ ਕਿਚਨ 'ਚ ਲੱਗ ਜਾਂਦੀ ਹਾਂ।
ਫਿਰ ਰੋਟੀ ਪਾਣੀ ਬਣਾਉਣ ਲੱਗ ਜਾਂਦੇ?
ਹਾਂਜੀ ਹਾਂਜੀ,
ਤੇ ਕਿੰਨੀ ਕੁ ਦਿਹਾੜੀ ਬਣ ਜਾਂਦੀ ਹੈ ਦਿਨ ਦੀ?
ਬਣ ਹੀ ਜਾਂਦੀ ਆ। ਦੇਖੋ ਮੇਰੇ ਫੁਲਕੇ ਜੀ।
ਅੱਛਾ ਜੀ।
ਹਾਂਜੀ।
ਤੇ ਦਿਹਾੜੀ ਨਾਲ ਗੁਜ਼ਾਰਾ ਹੋ ਜਾਂਦਾ ਘਰ ਦਾ?
ਵਾਧੂ ਜੀ, ਸਬਰ ਤਾਂ ਬੰਦੇ ਨੂੰ ਹੈ ਹੀ ਨਹੀਂ, ਜਿੰਨਾ ਵੀ ਕਹੋ ਨਹੀਂ ਹੈ। ਬਹੁਤ ਕੁਛ ਹੈ ਮੇਰੇ ਕੋਲ ਪਰਮਾਤਮਾ ਦੇ ਦਾ।
ਮੈਨੂੰ ਲੱਗਦਾ ਅੱਜ ਕੱਲ੍ਹ ਪਰਿਵਾਰ ਦੇ ਪਰਿਵਾਰ ਰਹਿੰਦੇ ਨੇ, ਉਹ ਤਾਂ ਵੀ ਨਹੀਂ ਖੁਸ਼ ਹੁੰਦੇ ਘਰ ਵਿੱਚ। ਤੁਸੀਂ ਇਕੱਲੇ ਰਹਿੰਦੇ ਹੋ ਤਾਂ ਵੀ ਤੁਸੀਂ ਚੜ੍ਹਦੀ ਕਲਾ ਵਿੱਚ ਹੋ।
ਪਰਮਾਤਮਾ ਦੀ ਮਿਹਰ ਹੈ ਜੀ ਮੇਰੇ ਉੱਪਰ, ਮੈਨੂੰ ਉਹਦਾ ਹੀ ਆਸਰਾ ਹੈ ਬਸ। ਉਹਨੇ ਮੈਨੂੰ ਹਿੰਮਤ ਦਿੱਤੀ ਹੋਈ ਹੈ, ਉਹਦੀ ਹਿੰਮਤ ਦੇ ਨਾਲ ਹੀ ਮੇਰਾ ਸਾਰਾ ਕੁਝ ਹੋ ਰਿਹਾ।
ਹੂੰ।
ਮੈਨੂੰ ਪਤਾ ਵੀ ਨਹੀਂ ਲੱਗਦਾ ਮੇਰਾ ਦਿਨ ਕਿੱਥੇ ਨਿਕਲ ਜਾਂਦਾ।
ਹੂੰ।
ਮੈਂ ਖੁਸ਼ ਹਾਂ ਆਪਣੀ ਜ਼ਿੰਦਗੀ 'ਚ।
ਤੇ ਲੋਕਾਂ ਦਾ ਵਧੀਆ ਰਿਸਪੌਂਸ ਮਿਲ ਰਿਹਾ ਇੱਥੇ?
ਬਹੁਤ ਜ਼ਿਆਦਾ ਜੀ, ਬਹੁਤ ਹੀ ਜ਼ਿਆਦਾ।
ਅੱਛਾ ਜੀ,
ਹਾਂਜੀ, ਮੇਰੀ ਬਹੁਤ ਜਾਣੇ ਵੀਡੀਓ ਬਣਾ ਕੇ ਲੈ ਕੇ ਗਏ। ਮੈਨੂੰ ਹੁਣ ਜਿਹੜਾ ਵੀ ਆਉਂਦੇ ਵੀ ਕਹਿੰਦੇ ਤੁਹਾਡੀ ਵੀਡੀਓ ਦੇਖੀ, ਉਹ ਦੇਖ ਕੇ ਮੇਰੀ ਵੀਡੀਓ ਆਪਣੇ ਆਪ ਹੀ ਆ ਜਾਂਦੇ।
ਅੱਛਾ ਜੀ।
ਹਾਂਜੀ ਹਾਂਜੀ। ਦੇਖੋ ਜੀ, ਮੇਰੀ ਥਾਲੀ ਤਿਆਰ ਹੋ ਗਈ ਹੈ, ਖਾ ਕੇ ਮੈਨੂੰ ਦੱਸਿਆ ਕਿਸ ਤਰ੍ਹਾਂ ਦਾ ਸਵਾਦ ਆਇਆ।
ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਥਾਲੀ ਮਾਤਾ ਜੀ ਵੱਲੋਂ ਦਿੱਤੀ ਜਾ ਰਹੀ ਹੈ, ਵਿੱਚ ਕੜੀ ਹੈ, ਆਲੂ ਬੈਂਗਣ ਹੈ, ਪਿਆਜ਼ ਹੈ। ਮਾਤਾ ਜੀ ਕਹਿੰਦੇ ਅੱਜ ਚਟਨੀ ਰਹਿ ਗਈ, ਨਾਲ ਰਾਜਮਾ ਵੀ ਹੈ, ਚਾਵਲ ਵੀ ਹੈ। ਜੇਕਰ ਤੁਸੀਂ ਵੀ ਮਾਂ ਦੇ ਹੱਥ ਦਾ ਸਵਾਦ ਲੈਣਾ ਹੈ ਤਾਂ ਤੁਸੀਂ ਵੀ ਲੁਧਿਆਣਾ ਦੇ ਗ੍ਰੈਂਡ ਵਾਕ ਮਾਲ ਦੀ ਬੈਕ ਸਾਈਡ ਉੱਤੇ ਆ ਕੇ ਮਾਤਾ ਜੀ ਦੇ ਹੱਥ ਦੀ ਰੋਟੀ ਖਾ ਸਕਦੇ ਹੋ। ਤਾਂ ਬਿਲਕੁਲ ਥਾਲੀ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਘਰ ਦੇ ਹੱਥ ਦਾ ਸਵਾਦ ਹੈ, ਕੜੀ ਹੈ, ਆਲੂ ਬੈਂਗਣ, ਰੋਟੀ, ਚਾਵਲ ਵੀ ਹੈ ਮਾਤਾ ਜੀ ਕੋਲ, ਰਾਜਮਾ ਵੀ ਹੈ, ਨਾਲ ਪਿਆਜ਼ ਤੇ ਚਟਨੀ ਵੀ ਦਿੰਦੇ ਆ। ਤਾਂ ਬਿਲਕੁਲ ਮਾਤਾ ਜੀ, ਇਹ ਥਾਲੀ ਕਿੰਨੇ ਦੀ ਮਿਲੇਗੀ?
ਇਹ ਜੀ ਤੁਹਾਨੂੰ 80 ਰੁਪਏ ਦੀ,
ਠੀਕ ਹੈ ਜੀ। ਜੇ ਆਪਾਂ ਰਾਜਮਾ ਤੇ ਚਾਵਲ ਨਾਲ ਲੈਣੇ ਹੋਣ?
ਫਿਰ ਤੁਹਾਨੂੰ 100 ਰੁਪਏ ਦੀ।
100 ਰੁਪਏ ਦੀ ਥਾਲੀ ਮਿਲ ਜਾਏਗੀ ਤੁਹਾਨੂੰ। ਲੋਕੇਸ਼ਨ ਵੀ ਤੁਹਾਨੂੰ ਦੱਸ ਦਿੰਨੇ ਆ, ਲੁਧਿਆਣਾ ਦੇ ਗ੍ਰੈਂਡ ਵਾਕ ਮਾਲ ਦੀ ਬਿਲਕੁਲ ਬੈਕ ਸਾਈਡ ਤੇ ਮਾਤਾ ਜੀ ਵੱਲੋਂ ਇੱਥੇ ਰੇਹੜੀ ਲਗਾਈ ਜਾਂਦੀ ਹੈ। ਘਰੋਂ ਸਮਾਨ ਬਣਾ ਕੇ ਲਿਆਂਦੇ ਨੇ। ਮਾਤਾ ਜੀ ਦੇ ਹਸਬੈਂਡ ਹੈ ਨਹੀਂ, ਧੀ ਸੀਗੀ ਉਹ ਵੀ ਨਹੀਂ ਅੱਜ ਦੇ ਟਾਈਮ ਵਿੱਚ ਪੁੱਛਦੀ, ਭਰਾ ਸੀਗਾ ਉਹਦੀ ਵੀ ਡੈਥ ਹੋ ਗਈ। ਮਾਤਾ ਜੀ ਇੱਥੇ ਆਪ ਘਰ ਦੀ ਰੋਟੀ ਬਣਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਗ੍ਰੈਂਡ ਵਾਕ ਮਾਲ ਦੀ ਬੈਕ ਸਾਈਡ ਉੱਤੇ ਮਾਤਾ ਜੀ ਵੱਲੋਂ ਰੇਹੜੀ ਲਗਾਈ ਜਾਂਦੀ ਹੈ, ਆਪਣੇ ਹੱਥੀਂ ਸਾਰਾ ਖਾਣਾ ਬਣਾਇਆ ਜਾਂਦਾ ਹੈ। ਤਾਂ ਤਸਵੀਰਾਂ ਭਾਵੁਕ ਕਰਦਿਆਂ ਵੀ ਨੇ, ਉੱਥੇ ਹੀ ਜਿਹੜੇ ਲੋਕੀ ਰੋਂਦੇ ਰਹਿੰਦੇ ਨੇ ਤਾਂ ਮਾਤਾ ਉਹਨਾਂ ਲਈ ਇੱਕ ਮੋਟੀਵੇਸ਼ਨ ਵੀ ਹੈ ਕਿ ਕਿਵੇਂ ਤੁਸੀਂ ਇਕੱਲੇ ਰਹਿ ਕੇ ਵੀ ਆਪਦੀ ਜ਼ਿੰਦਗੀ ਨੂੰ ਵਧੀਆ ਬਣਾ ਸਕਦੇ ਹੋ।